ਆਪਾਂ ਸਿਹਤ ਮੰਤਰੀ ਸਾਹਿਬ ਦੇ ਪੱਖ ਤੇ ਗੱਲ ਕਰੀਏ, ਸਿਹਤ ਮੰਤਰੀ ਇੱਕ ਸੀਨੀਅਰ ਲੀਡਰ ਨੇ ਪੰਜਾਬ ਦੇ ਤੇ ਪਟਿਆਲਾ ਵੱਲੋਂ ਜਿਹੜੇ ਪਟਿਆਲਾ ਦੇ ਲੋਕਾਂ ਨੇ ਬਹੁਤ ਭਰੋਸੇ ਨਾਲ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਿਆ, ਤਾਂ ਕਰਕੇ ਇਹ ਜਿਹੜੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ ਜਾਂ ਲੋਕਾਂ ਦੇ ਘਰ ਘਰ ਜਾ ਕੇ ਉੱਥੇ ਦੇ ਅਰੇਂਜਮੈਂਟਸ ਨੂੰ ਅੱਗੇ ਉਹਨਾਂ ਦੀ ਮੁਹਿੰਮ ਨੂੰ ਚਲਾ ਰਹੇ ਨੇ, ਤਾਂ ਇਹ ਸਰਾਸਰ ਮੈਂ ਇਹ ਗੱਲ ਕਹੂੰਗਾ, ਇਹ ਦਿਖਾਵੇ ਦੀ ਰਾਜਨੀਤੀ ਕਰ ਰਹੇ ਨੇ। ਕਿਉਂਕਿ ਹੁਣੀ ਮੈਂ ਵੀਡੀਓ ਦੇਖ ਰਿਹਾ ਸੀ ਜਿਸ ਵਿੱਚ ਇਹ ਦੇਖਿਆ ਵੀ ਜਿਹੜਾ ਮਾਤਾ ਕੌਸ਼ੱਲਿਆ ਹਸ- ਹਸਪਤਾਲ ਵਿੱਚ ਡਾਇਰੀਆ ਕਰਕੇ ਇੱਕ ਬੱਚੇ ਦੀ ਮੌਤ ਹੋਈ ਹੈ, ਤਾਂ ਉਹਦੇ ਘਰ ਡਾਕਟਰ ਬਲਵੀਰ ਜਾ ਗਏ ਨੇ ਤੇ ਜਿਹੜੇ ਕਿ ਬੱਚੇ ਦੀ ਮਾਤਾ ਵੱਲੋਂ ਕਲੇਮ ਕੀਤਾ ਗਿਆ ਹੈ ਵੀ ਜਿਹੜੇ ਡਾਕਟਰ ਹੈ ਉਹ ਬੱਚੇ ਨੂੰ ਐਮਰਜੈਂਸੀ ਦੇਖਦੇ ਹੋਏ ਵੀ ਬੱਚੇ ਦੀ ਆਪਣੀ ਸੀਟ ਤੋਂ ਉੱਠ ਕੇ ਨਹੀਂ ਆਈ।
रही। मेरे उन्होंने चाय बिस्कुट नहीं छोड़ा। कहती है, आप बेड पे बच्चा लिटाओ। मैं बेड पे बच्चा लिटा लिटाई और वो अपना चाय बिस्कुट खत्म करके तब आप मुझे फॉर्मेलिटीज दिखाने के लिए थर्मामीटर लगाया। आंखें मेरी बच्चे की पलट गई। मैंने देख लिया, मेरा बच्चा हो गया मेरी नजरों के सामने, मेरी नजरों के सामने मेरा बच्चा पूरा हुआ। चाय बिस्कुट खत्म करके तब वो आई है। हाँ जी, चल मुझे डॉक्टर दिखाओ आप। मैं डॉक्टर आपको पहचान के दिखाऊंगी इमरजेंसी में। आप एक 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 डॉक्टर आप लेके आओ।
ਜੀ, ਤੁਸੀਂ ਦੇਖ ਰਹੇ ਹੋ ਸਿਟੀ ਟਾਈਮਸ ਤੇ ਮੈਂ ਹਰਜਿੰਦਰ ਸਿੰਘ ਕੋਹਲੀ। ਸੋ ਇਸ ਸਮੇਂ ਮੌਜੂਦ ਆ ਪਟਿਆਲਾ ਵਿਖੇ ਸਰਕਟ ਹਾਊਸ ਦੇ ਵਿੱਚ ਔਰ ਮੇਰੇ ਵਿਚਕਾਰ ਭਾਜਪਾ ਦੇ ਯੁਵਾ ਨੇਤਾ ਡਾਕਟਰ GURVINDER KANSAL ਜੀ। ਅ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਕੰਸਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤਾਂ ਕੋਹਲੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਕ ਪੰਜਾਬ ਦੇ ਲੋਕਾਂ ਨਾਲ ਮੈਨੂੰ ਗੱਲਬਾਤ ਕਰਨ ਦਾ ਮੌਕਾ ਦਿੱਤਾ ਤੇ ਅੱਜ ਕਾਫੀ ਸਮੇਂ ਬਾਅਦ ਪੰਜਾਬ ਦੇ ਲੋਕਾਂ ਨਾਲ ਵਿਚਰ ਕੇ ਬਹੁਤ ਚੰਗਾ ਲੱਗ ਰਿਹਾ ਹੈ।
ਕੰਸਲ ਸਾਹਿਬ, ਇੱਕ ਬੜਾ ਵੱਡਾ ਮੁੱਦਾ ਹੈ ਜਿੱਦਾਂ ਹੁਣ ਬਰਸਾਤਾਂ ਸ਼ੁਰੂ ਹੋਣ ਜਾ ਰਹੀਆਂ। ਮੈਂ ਅੱਜ ਸਿਆਸਤ ਤੋਂ ਥੋੜੀ ਹਟ ਕੇ ਗੱਲ ਕਰਾਂਗੇ, ਲੋਕ ਪੱਖੀ ਗੱਲ ਕਰਾਂਗੇ ਆਪਾਂ ਵੀ ਮੌਸਮ ਜਿਹੜਾ ਅੱਜ ਕੱਲ੍ਹ ਹੁਣ ਬਰਸਾਤਾਂ ਸ਼ੁਰੂ ਹੋ ਰਹੀਆਂ, ਜਿਸ ਤਰ੍ਹਾਂ ਕਿ ਹਰ ਸਾਲ ਹੀ ਅਸੀਂ ਦੇਖਦੇ ਹਾਂ ਡੇਂਗੂ, ਡਾਇਰੀਆ ਜਾਂ ਹੋਰ ਕਾਫੀ ਜਿਹੜੀਆਂ ਬਿਮਾਰੀਆਂ ਨੇ ਇਹਨਾਂ ਦਿਨਾਂ ਦੇ ਵਿੱਚ ਉਤਪੰਨ ਹੁੰਦੀਆਂ ਨੇ ਔਰ ਬੜੇ ਜਿਹੜੇ ਇਸ ਬਿਮਾਰੀਆਂ ਤੋਂ ਜਿਨ੍ਹਾਂ ਨੂੰ ਮਤਲਬ ਪ੍ਰੋਬਲਮਸ ਹੁੰਦੀਆਂ ਨੇ ਜਾਂ ਲੋਕਾਂ ਦੇ ਵਿੱਚ ਬੜਾ ਰਹਿੰਦਾ। ਔਰ ਸਰਕਾਰ ਵੀ ਜਿਹੜੀ ਅ, ਪੂਰੀ ਡੋਰ ਟੂ ਡੋਰ, ਮੈਂ ਦੇਖ ਰਿਹਾ ਸੀ ਵੀ ਸਿਹਤ ਮੰਤਰੀ ਆਪ ਲੋਕਾਂ ਦੇ ਘਰਾਂ 'ਚ ਜਾ ਕੇ ਪ੍ਰਚਾਰ ਕਰ ਰਹੇ ਸੀ ਜਾਂ ਜਿੱਦਾਂ ਪ੍ਰਸ਼ਾਸਨ ਵੀ ਆਪਣੇ ਅ, ਵੱਲੋਂ ਕੋਸ਼ਿਸ਼ ਕਰ ਰਿਹਾ। ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਦੇਖ ਰਹੇ ਹੋ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ?
ਜੇ ਆਪਾਂ ਸਿਹਤ ਮੰਤਰੀ ਸਾਹਿਬ ਦੇ ਪੱਖ ਤੇ ਗੱਲ ਕਰੀਏ, ਸਿਹਤ ਮੰਤਰੀ ਇੱਕ ਸੀਨੀਅਰ ਲੀਡਰ ਨੇ ਪੰਜਾਬ ਦੇ ਤੇ ਪਟਿਆਲਾ ਵੱਲੋਂ ਜਿਹੜੇ ਪਟਿਆਲਾ ਦੇ ਲੋਕਾਂ ਨੇ ਬਹੁਤ ਭਰੋਸੇ ਨਾਲ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਿਆ, ਤਾਂ ਕਰਕੇ ਇਹ ਜਿਹੜੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ ਜਾਂ ਲੋਕਾਂ ਦੇ ਘਰ ਘਰ ਜਾ ਕੇ ਉੱਥੇ ਦੇ ਅਰੇਂਜਮੈਂਟਸ ਨੂੰ ਅੱਗੇ ਉਹਨਾਂ ਦੀ ਮੁਹਿੰਮ ਨੂੰ ਚਲਾ ਰਹੇ ਨੇ, ਤਾਂ ਇਹ ਸਰਾਸਰ ਮੈਂ ਇਹ ਗੱਲ ਕਹੂੰਗਾ, ਇਹ ਦਿਖਾਵੇ ਦੀ ਰਾਜਨੀਤੀ ਕਰ ਰਹੇ ਨੇ। ਕਿਉਂਕਿ ਹੁਣੀ ਮੈਂ ਵੀਡੀਓ ਦੇਖ ਰਿਹਾ ਸੀ ਜਿਸ ਵਿੱਚ ਇਹ ਦੇਖਿਆ ਵੀ ਜਿਹੜਾ ਮਾਤਾ ਕੌਸ਼ੱਲਿਆ ਹਸ- ਹਸਪਤਾਲ ਵਿੱਚ ਡਾਇਰੀਆ ਕਰਕੇ ਇੱਕ ਬੱਚੇ ਦੀ ਮੌਤ ਹੋਈ ਹੈ, ਤਾਂ ਉਹਦੇ ਘਰ ਡਾਕਟਰ ਬਲਵੀਰ ਜਾ ਗਏ ਨੇ ਤੇ ਜਿਹੜੇ ਕਿ ਬੱਚੇ ਦੀ ਮਾਤਾ ਵੱਲੋਂ ਕਲੇਮ ਕੀਤਾ ਗਿਆ ਹੈ ਵੀ ਜਿਹੜੇ ਡਾਕਟਰ ਹੈ ਉਹ ਬੱਚੇ ਨੂੰ ਐਮਰਜੈਂਸੀ ਦੇਖਦੇ ਹੋਏ ਵੀ ਬੱਚੇ ਦੀ ਆਪਣੀ ਸੀਟ ਤੋਂ ਉੱਠ ਕੇ ਨਹੀਂ ਆਈ। ਤਾਂ ਇਹ ਤੋਂ ਸਾਫ਼ ਪਤਾ ਲੱਗਦਾ ਹੈ ਜਿਹੜੇ ਆਪਣੇ ਸਿਹਤ ਮੰਤਰੀ ਹੈ ਉਹਨਾਂ ਨੂੰ ਦਿਖਾਵੇ ਤੋਂ ਇਲਾਵਾ ਕੋਈ ਕੰਮ ਨਹੀਂ ਕਰਨਾ ਆ ਰਿਹਾ, ਕੋਈ ਡਾਕਟਰ ਦੇ ਉੱਪਰ ਕੰਟਰੋਲ ਨਹੀਂ ਹੈਗਾ। ਤੇ ਜੇ ਉਹਨਾਂ ਵੱਲੋਂ ਕੋਈ ਕਿਸੇ ਚੀਜ਼ ਦੇ ਉੱਪਰ ਜਾਂ ਸਿਹਤ ਨੂੰ ਸਿਹਤ ਨੂੰ ਪੱਖ ਰੱਖ ਕੇ ਉਹਨਾਂ ਵੱਲੋਂ ਕੋਈ ਕਾਨੂੰਨ ਦੀ ਇੰਪਲੀਮੈਂਟੇਸ਼ਨ ਕੀਤੀ ਜਾਂਦੀ ਤਾਂ ਅੱਜ ਉਹ ਚਿਰਾਗ ਨਾ ਬੁਝਦਾ ਘਰ ਦਾ।
ਬਿਲਕੁਲ। ਵੈਸੇ ਇੱਕ ਚੀਜ਼ ਹੋਰ ਵੀ ਹੈ ਵੀ ਜਿੱਦਾਂ ਸਿਹਤ ਦੀ ਤੁਸੀਂ ਗੱਲ ਕੀਤੀ ਹੈ, ਹਸਪਤਾਲਾਂ ਦੀ, ਖਾਸ ਕਰ ਮੈਂ ਪਟਿਆਲਾ ਦੀ ਤੁਹਾਨੂੰ ਗੱਲ ਕਰਾਂ, ਰਜਿੰਦਰਾ ਹਸਪਤਾਲ ਹਮੇਸ਼ਾ ਹੀ ਵਿਵਾਦਾਂ 'ਚ ਰਹਿੰਦਾ। ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਹਮੇਸ਼ਾ ਇੱਕ ਵੱਡਾ ਟੌਪਿਕ ਰਿਹਾ, ਮਸਲਾ ਰਿਹਾ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਾਰਗੁਜ਼ਾਰੀ ਜਾਂ ਡਾਕਟਰ ਦੀ ਗੱਲ ਹੈ ਜਾਂ ਮਰੀਜ਼ਾਂ ਨੂੰ ਖਾਸ ਕਰ ਬੜੀਆਂ ਪਰੇਸ਼ਾਨੀਆਂ ਦਾ ਮੂੰਹ ਦੇਖਣਾ ਪੈਂਦਾ। ਪਰ ਲੋਕਾਂ ਨੂੰ ਹੁਣ ਇਸ ਸਰਕਾਰ ਤੋਂ ਉਮੀਦਾਂ ਸੀ ਵੀ ਸ਼ਾਇਦ ਕੋਈ ਹੈਲਥ ਸੇਵਾਵਾਂ ਜਾਂ ਕੋਈ ਅੱਛੀਆਂ ਸੇਵਾਵਾਂ ਆਉਣ ਵਾਲੇ ਸਮੇਂ 'ਚ ਮਿਲਣਗੀਆਂ, ਪਰ ਜਿਵੇਂ ਤੁਸੀਂ ਦੱਸਿਆ ਵੀ ਇੱਕ ਲੇਡੀ ਦੇ ਬੱਚੇ ਦੀ ਡੈਥ ਹੋ ਜਾਂਦੀ ਹੈ ਔਰ ਉਹ ਲੇਡੀ ਖੁਦ ਬਲੇਮ ਕਰ ਰਹੀ ਹੈ ਵੀ ਉੱਥੇ ਦੇ ਡਾਕਟਰ ਦੀਆਂ ਕਿਸ ਤਰ੍ਹਾਂ ਦੀਆਂ ਕਾਰਗੁਜ਼ਾਰੀਆਂ ਨੇ।
ਮੈਂ ਇਹ ਕਿਹਾ ਹੀ ਹੈ ਵੀ ਡਾਕਟਰ ਬਲਵੀਰ ਜੀ ਨੂੰ ਜਿਹੜੇ ਪੰਜਾਬ ਦੇ ਲੋਕ ਹੈ, ਸੋਰੀ ਪਟਿਆਲਾ ਦੇ ਲੋਕ ਨੇ, ਉਹਨਾਂ ਨੇ ਬਹੁਤ ਹੀ ਵਿਸ਼ਵਾਸ ਨਾਲ ਨੁਮਾਇੰਦਾ ਬਣਾ ਕੇ ਵਿਧਾਨ ਸਭਾ ਵਿੱਚ ਭੇਜਿਆ ਸੀਗਾ, ਪਰ ਇਹ ਲੋਕਾਂ ਦੇ ਵਿਸ਼ਵਾਸ ਦੇ ਉੱਪਰ ਨਹੀਂ ਖਰੇ ਉਤਰੇ ਹੈਗੇ।
ਬਿਲਕੁਲ ਬਿਲਕੁਲ।
ਤਾਂ ਇਹਨਾਂ ਨੂੰ ਦੋ ਹਜ਼ਾਰ ਸਤਾਈ ਵਿੱਚ ਤਾਂ ਇਸ ਦਾ ਜਿਹੜਾ ਉਹ ਦੇਖਣਾ ਪਏਗਾ ਹੀ ਪਏਗਾ, ਇਹਦਾ ਭੁਗਤਾਨ ਕਰਨਾ ਪਏਗਾ ਹੀ ਪਏਗਾ।
ਹੂੰ
ਪਰ ਜੇ ਆਪਾਂ ਕਹੀਏ ਹੈਲਥ ਸੈਕਟਰ ਦੇ ਉੱਪਰ ਰਜਿੰਦਰਾ ਹਸਪੀਟਲ ਦੀ ਗੱਲ ਕਰੀਏ ਤੇ ਜਿਹੜਾ ਰਜਿੰਦਰਾ ਹਸਪੀਟਲ ਹੈ, ਉੱਥੇ ਆਪਾਂ ਸਭ ਨੂੰ ਪਤਾ ਹੈ ਕਿ ਇੱਕ ਫੇਲ ਮੈਨੇਜਮੈਂਟ ਹੈ ਅਤੇ ਉੱਥੇ ਨਾ ਹੀ ਕੋਈ ਐਡਵਾਂਸ ਇਕਵਿਪਮੈਂਟ ਨੇ, ਲੋਕਾਂ ਦੀ ਸਿਹਤ ਨਾਲ ਸਰੇਆਮ ਖਿਲਵਾੜ ਹੋ ਰਹੀ ਹੈ। ਅਤੇ ਦੂਜੇ ਪਾਸੇ ਆਪਾਂ ਮਾਤਾ ਕੌਸ਼ੱਲਿਆ ਵਿੱਚ ਵੀ ਕਹਿ ਸਕਦੇ ਹਾਂ, ਉੱਥੇ ਵੀ ਅੱਜ ਦੀ ਡੇਟ ਵਿੱਚ ਜਿਹੜੀ ਤਕਨੀਕ ਹੈ ਉਹ ਕਿਤੇ ਤੋਂ ਕਿਤੇ ਪਹੁੰਚ ਚੁੱਕੀ ਹੈ, ਐਡਵਾਂਸ ਟੈਕਨੀਕਸ ਨੇ। ਅਤੇ ਜਿਹੜੇ ਪਟਿਆਲਾ ਕੀ ਪੰਜਾਬ ਦੇ ਜਿੰਨੇ ਵੀ ਹਸਪਤਾਲ ਨੇ, ਕਿਸੇ ਵਿੱਚ ਵੀ ਆਪਾਂ ਨੂੰ ਐਡਵਾਂਸ ਟੈਕਨੋਲੋਜੀ ਨਹੀਂ ਦੇਖਣ ਨੂੰ ਮਿਲ ਰਹੀ।
ਹੂੰ
ਅਤੇ ਜਿੰਨੇ ਆਪਣੇ ਸਿਵਲ ਹਸਪਤਾਲ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਹਮੇਸ਼ਾ ਹੀ ਸਟਾਫ ਦੀ ਕਮੀ ਰਹਿੰਦੀ ਹੈ।
ਬਿਲਕੁਲ
ਤਾਂ ਇਹਨਾਂ ਦਾ ਜਿਹੜਾ ਪੰਜਾਬ ਸਰਕਾਰ ਦਾ ਹੈਲਥ ਸੈਕਟਰ ਹੈ, ਉਹ ਪੂਰੀ ਤਰ੍ਹਾਂ ਫੇਲ ਹੈ।
ਬਿਲਕੁਲ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਜੀ, ਅਹਿਮ ਮੁੱਦਾ, ਜਿਵੇਂ ਕਿ ਹੁਣ ਬਰਸਾਤਾਂ ਸ਼ੁਰੂ ਹੋਣ ਜਾ ਰਹੀਆਂ, ਪਾਣੀ ਦਾ ਲੋਕਾਂ ਨੂੰ, ਜਿਵੇਂ ਕਿ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਫਲੱਡ ਆਇਆ, ਪਰ ਹੁਣ ਲੋਕ ਫਿਰ ਚਿੰਤਤ ਨੇ ਜੀ। ਕੁਛ ਏਰੀਏ ਐਸੇ ਨੇ, ਨੀਵੇਂ ਏਰੀਏ ਨੇ ਜਾਂ ਜਿਹੜੇ ਨਦੀ ਦੇ ਨਾਲ ਲੱਗਦੇ ਏਰੀਏ ਨੇ। ਕੀ ਲੱਗ ਰਿਹਾ ਵੀ ਇਸ ਵਾਰੀ ਫਿਰ ਪ੍ਰਸ਼ਾਸਨ ਤਾਂ ਵੈਸੇ ਦੇਖਿਆ ਜਾ ਰਿਹਾ ਵੀ ਸੋਸ਼ਲ ਮੀਡੀਆ ਦੇ ਉੱਪਰ ਸੁਰਖੀਆਂ 'ਚ ਹੀ ਨਜ਼ਰ ਆ ਰਿਹਾ ਵੀ ਕਿਤੇ ਨਾ ਕਿਤੇ ਪੱਬਾ ਭਾਰ ਹੈ, ਮਤਲਬ ਸਫਾਈ ਨੂੰ ਲੈ ਕੇ ਜਾਂ ਜਿਵੇਂ ਨਦੀਆਂ ਦੀ ਸਫਾਈ ਹੋ ਰਹੀ ਹੈ ਜਾਂ ਪੁਖਤਾ ਪ੍ਰਬੰਧ ਕਰ ਰਹੀ ਹੈ ਸਰਕਾਰ, ਵੀ ਇਸ ਗੱਲ ਨੂੰ ਲੈ ਕੇ ਮਤਲਬ ਚਿੰਤਤ ਹੈ?
ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਪਰ ਇਕੱਲੀ ਪ੍ਰਸ਼ਾਸਨ ਵੀ ਕੁਛ ਨਹੀਂ ਕਰ ਸਕਦੀ ਹੈਗੀ, ਉਹਦੇ ਨਾਲ ਨਾਲ ਲੋਕਲ ਲੀਡਰਸ਼ਿਪ ਨੂੰ ਵੀ ਸਖਤ ਕਦਮ ਚੁੱਕਣੇ ਚਾਹੀਦੇ ਨੇ। ਅਤੇ ਇਹਨਾਂ ਦਾ ਕਹਿਣਾ ਵੀ ਜਿਹੜੀ ਕਿ ਹੜ੍ਹ ਦੀ ਆਪਾਂ ਕਹੀਏ ਦੇਖ ਰੇਖ ਦੀ ਜ਼ਿੰਮੇਵਾਰੀ ਐਨ ਡੀ ਆਰ ਐਫ ਨੂੰ ਦੇ ਦਿੱਤੀ ਗਈ ਹੈ, ਅਤੇ ਜੇਕਰ ਇਹਨਾਂ ਨੇ ਪੱਕੇ ਤੌਰ 'ਤੇ ਐਨ ਡੀ ਆਰ ਐਫ ਨੂੰ ਦਿੱਤੀ ਹੁੰਦੀ ਤਾਂ ਉਹਨਾਂ ਦੇ ਨੁਮਾਇੰਦੇ, ਜੇ ਆਪਾਂ ਬੜੀ ਨਦੀ ਦੀ ਗੱਲ ਕਰੀਏ, ਉੱਥੇ ਵੀ ਜਾਂਦੇ।
ਹੂੰ
ਅਤੇ ਜਿੰਨੀ ਆਪਾਂ ਦੇਖ ਰਹੇ ਹਾਂ ਸ਼ਹਿਰ ਵਿੱਚ ਗੰਦਗੀ ਹੈ ਇਸ ਟਾਈਮ, ਉਹਦੇ ਉੱਪਰ ਵੀ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈਗਾ।
ਹੂੰ
ਅਤੇ ਆਹ ਹੁਣ ਜਿਵੇਂ ਬਾਰਿਸ਼ਾਂ ਆਪਾਂ ਦੇਖ ਰਹੇ ਹਾਂ ਰੂਟੀਨ ਬੇਸ 'ਤੇ ਪੈ ਰਹੀਆਂ ਨੇ, ਅਤੇ ਉਸ ਕਰਕੇ ਬਹੁਤ ਹੀ ਜ਼ਿਆਦਾ ਪਟਿਆਲੇ ਵਿੱਚ ਸਮੈਲ ਵੀ ਦੇਖਣ ਨੂੰ ਮਿਲਦੀ ਹੈ ਅਤੇ ਮੱਖੀ ਮੱਛਰ ਵੀ ਦੇਖਣ ਨੂੰ ਮਿਲਦੇ ਹੈ, ਜਿਹਦੇ ਨਾਲ ਬਿਮਾਰੀਆਂ ਘੱਟ ਨਹੀਂ ਰਹੀਆਂ, ਵੱਧ ਹੀ ਰਹੀਆਂ ਨੇ।
ਹੂੰ
ਅਤੇ ਪਟਿਆਲੇ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਉੱਪਰ ਕੋਈ ਕਦਮ ਨਹੀਂ ਚੁੱਕ ਰਹੀ ਹੈਗੀ।
ਹੂੰ
ਇਹ ਸਿਰਫ ਜਿਹੜੀ ਰਾਜਨੀਤੀ ਕਰ ਰਹੀ ਹੈ ਉਹ ਦਿਖਾਵੇ ਦੀ ਕਰ ਰਹੀ ਹੈ, ਕਦੀ ਇਹਦੇ ਘਰ ਚਲ ਗਏ, ਕਦੀ ਕਿਤੇ ਬਹਿ ਕੇ ਮੀਟਿੰਗ ਕਰ ਲਈ, ਪਰ ਜਿਹੜੀ ਅਸਲ ਪ੍ਰੋਬਲਮਸ ਨੇ, ਚਾਹੇ ਸਫਾਈ ਨੂੰ ਲੈ ਕੇ ਲਾਈਏ, ਚਾਹੇ ਡਿਵੈਲਪਮੈਂਟ ਨੂੰ ਲੈ ਕੇ ਲਾਈਏ, ਚਾਹੇ ਪਾਣੀ ਦੇ ਮੁੱਦੇ 'ਤੇ ਲਾਈਏ, ਉਹਦੇ ਉੱਪਰ ਇਹਨਾਂ ਦਾ ਕੋਈ ਕੰਟਰੋਲ ਨਹੀਂ, ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ।
ਹੂੰ ਬਿਲਕੁਲ ਜੀ। ਸੋ ਕਾਂਸਲ ਸਾਹਿਬ ਨੇ ਬੜੀ ਅੱਛੀ ਜਾਣਕਾਰੀ, ਜਿਹੜੇ ਆਪਣੇ ਵਿਚਾਰ ਸਾਂਝੇ ਕੀਤੇ। ਲਗਾਤਾਰ ਜਿੱਥੇ ਗੱਲ ਕਰੀਏ ਤਾਂ ਇੱਕ ਬੁਨਿਆਦੀ ਬੜਾ ਵੱਡਾ ਮੁੱਦਾ ਹੈ, ਹਰ ਉਸ ਵਰਗ ਦੀ ਗੱਲ ਕਰਾਂਗਾ ਮੈਂ, ਹਰ ਉਸ ਲੋਕਾਂ ਦੀ, ਚਾਹੇ ਉਹ ਗਰੀਬ ਹੈ, ਅਮੀਰ ਹੈ, ਕਿਉਂਕਿ ਬਿਮਾਰੀ ਜਿਹੜੀ ਹੈ ਕਿਸੇ ਗਰੀਬ ਜਾਂ ਅਮੀਰ ਦਾ ਘਰ ਦੇਖ ਕੇ ਨਹੀਂ ਆਉਂਦੀ। ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਉੱਪਰ ਸਵਾਲ ਵੀ ਖੜੇ ਹੁੰਦੇ ਨੇ ਔਰ ਆਪੋਜੀਸ਼ਨ ਜਿਹੜੇ ਵਿਰੋਧੀ ਨੇ ਕਿਤੇ ਨਾ ਕਿਤੇ ਜਦੋਂ ਕਿਤੇ ਮਾੜੀ ਕਾਰਗੁਜ਼ਾਰੀ ਦੇਖਣ ਨੂੰ ਮਿਲਦੀ ਹੈ, ਚਾਹੇ ਉਹ ਸਿਹਤ ਸੰਬੰਧੀ, ਕਿਉਂਕਿ ਆਮ ਲੋਕ ਜਿਹੜੇ ਨੇ ਇਸ ਗੱਲ ਤੋਂ ਬੜੇ ਚਿੰਤਤ ਹੁੰਦੇ ਨੇ, ਖਾਸ ਕਰ ਹੁਣ ਜਿੱਦਾਂ ਡਾਇਰੀਆ ਦੀ ਜਾਂ ਡੇਂਗੂ ਦੀ ਗੱਲ ਹੈ ਤਾਂ ਆਮ ਬੰਦਾ ਜਿਹੜਾ ਕੋਈ ਗਰੀਬ ਬੰਦਾ ਜਿਹਨੂੰ ਕੋਈ ਬਿਮਾਰੀ ਹੋ ਜਾਂਦੀ ਹੈ ਔਰ ਉਹਨਾਂ ਨੂੰ ਅੱਛੀ ਸਿਹਤ ਸੇਵਾਵਾਂ ਨਹੀਂ ਮਿਲਦੀਆਂ ਤਾਂ ਉਹ ਚਿੰਤਤ ਹੁੰਦਾ। ਸੋ ਇਹਨਾਂ ਨੇ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ, ਔਰ ਬਰਸਾਤਾਂ ਦੇ ਦਿਨਾਂ ਦੇ ਵਿੱਚ ਹੁਣ ਇੱਕ ਵਾਰੀ ਫਿਰ ਜਿਹੜਾ ਲੋਕ ਚਿੰਤਤ ਨੇ, ਪਰ ਕਿਤੇ ਨਾ ਕਿਤੇ ਸਰਕਾਰ ਪ੍ਰਸ਼ਾਸਨ ਜਿਹੜੀ ਹੈ ਕੋਸ਼ਿਸ਼ਾਂ ਦੇ ਵਿੱਚ ਹੈ, ਪਰ ਜਿੱਦਾਂ ਕਾਂਸਲ ਸਾਹਿਬ ਨੇ ਦੱਸਿਆ ਵੀ ਜਿਹੜੀ ਐਨਡੀਆਰਐਫ ਜਿਹੜੀ ਟੀਮ ਹੈ ਉਹ ਕਿਤੇ ਨਾ ਕਿਤੇ ਹੁਣ ਜਿਹੜੀ ਐਕਟਿਵ ਨਜ਼ਰ ਨਹੀਂ ਆ ਰਹੀ, ਤਾਂ ਕਿ ਲੋਕਾਂ ਦੇ ਵਿੱਚ ਹੁਣ ਬਰਸਾਤ ਜਿਹੜੀਆਂ ਹੁਣ ਸ਼ੁਰੂ ਹੋ ਜਾਣੀਆਂ ਨੇ, ਤਾਂ ਕਿ ਡਰ ਦਾ ਜਿਹੜਾ ਇੱਕ ਵਹਿਮ, ਇੱਕ ਜਿਹੜਾ ਮਾਹੌਲ ਬਣਿਆ ਹੋਇਆ, ਚਿੰਤਾ ਦਾ ਮਾਹੌਲ ਬਣਿਆ ਹੋਇਆ ਲੋਕਾਂ ਚੋਂ ਨਹੀਂ ਨਿਕਲ ਰਿਹਾ। ਕੈਮਰਾਮੈਨ ਦੇ ਨਾਲ ਰਜਿੰਦਰ ਸਿੰਘ ਕੋਹਲੀ।